ਮੈਂ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਤੁਸੀਂ ਸਾਰੇ ਮਸਲੇ ਨਾਲ ਜੁੜੇ ਹੀ ਹੋ। ਭਾਨਾ ਸਿੱਧੂ ਨੂੰ 10,000 ਰੁਪਈਆ ਲੈਣ ਦੇ ਤਹਿਤ ਪਹਿਲਾਂ ਗ੍ਰਿਫਤਾਰ ਕੀਤਾ। ਕੱਲ ਉਹਦੀ ਜੋ ਜ਼ਮਾਨਤ ਹੋਣ ਲੱਗੀ ਆ, ਉਸ ਤੋਂ ਬਾਅਦ ਉਹ ਚੈਨੀ ਖੋਹਣ ਦਾ ਇੱਕ ਕੇਸ ਪਾ ਕੇ 3 ਦਿਨਾਂ ਦਾ ਰਿਮਾਂਡ ਉਹਦਾ ਫੇਰ ਦੇਤਾ। ਪਹਿਲਾਂ ਵੀ ਉਹ ਤੇ ਅੰਨ੍ਹਾ ਤਸ਼ੱਦਦ ਕੀਤਾ ਗਿਆ, ਜਲੀਲ ਕੀਤਾ ਗਿਆ ਉਹਨੂੰ, ਤੇ ਹੁਣ ਫੇਰ ਉਸੇ ਰਿਮਾਂਡਾਂ ਦੇ ਚੱਕਰ ਦੇ ਵਿੱਚ ਪਾ ਕੇ। ਅਸਲ ਵਿੱਚ ਜਿਹੜੇ ਬੰਦੇ ਕੁਝ ਬੋਲਦੇ ਆ, ਸਰਕਾਰ ਦੇ ਉਲਟ ਬੋਲਦੇ ਆ, ਆਪਾਂ ਜਾਣਦੇ ਆ ਵੀ ਭਾਨੇ ਨੇ ਪਿਛਲੇ ਦਿਨਾਂ ਦੇ ਵਿੱਚ ਠੱਗ ਏਜੰਟ ਤੋਂ ਪੈਸੇ ਵਾਪਸ ਕਰਾਏ ਆ ਲੋਕਾਂ ਦੇ। ਸੋ ਚਾਹੀਦਾ ਤਾਂ ਇਹ ਸੀਗਾ ਵੀ ਜਿਹੜੇ ਸਰਕਾਰ ਦੇ ਕਰਨ ਵਾਲੇ ਕੰਮ ਆ, ਪੁਲਿਸ ਦੇ ਕਰਨ ਵਾਲੇ ਕੰਮ ਆ, ਉਹ ਭਾਨਾ ਕਰ ਰਿਹਾ ਵਾ। ਇਹੋ ਜਿਹੇ ਨੌਜਵਾਨਾਂ ਨੂੰ ਉਤਸ਼ਾਹਤ ਕਰਨ ਦੀ ਬਜਾਏ ਉਹਨਾਂ ਨੂੰ ਇਸ ਤਰ੍ਹਾਂ ਜ਼ਮਾਨਬੰਦੀ ਕਰਨੀ, ਇੰਟਰੋਗੇਟ ਸੈਂਟਰਾਂ ਦੇ ਵਿੱਚ ਸਿੱਟਣਾ, ਸੋ ਇਹ ਇੱਕ ਚੀਜ਼ ਨੂੰ ਸਾਫ਼ ਕਰਦਾ ਵਾ ਵੀ ਠੱਗ ਟੋਲਾ ਤੇ ਸਰਕਾਰ ਜਿਹੜੀ ਆਪਾਂ ਕਹਿੰਦੇ ਰਲ ਕੇ ਚੱਲਦੇ ਆ, ਇਹ ਇਹਨਾਂ ਦੇ ਸਰਕਾਰਾਂ 'ਚ ਹੱਥ ਹੁੰਦੇ ਆ, ਆਮ ਲੋਕਾਂ ਨਾਲ ਠੱਗੀਆਂ ਮਾਰਦੇ, ਰਲ ਮਿਲ ਕੇ ਮਾਰਦੇ ਆ। ਸੋ ਇੱਕ ਤਾਂ ਇਹ ਇਸ ਗੱਲ ਤੇ ਮੋਹਰ ਲੱਗੀ ਆ। ਦੂਸਰੀ ਗੱਲ ਇਹ ਵੀ ਕਿ ਹੁਣ ਜੋ ਭਾਨੇ ਨਾਲ ਹੋ ਰਿਹਾ ਉਹਨੂੰ ਚੁੱਪ ਕਰਕੇ ਦੇਖੀਏ ਜਾਂ ਉਹਦੇ ਵਿਰੁੱਧ ਉਹਦਾ ਵਿਰੋਧ ਕਰੀਏ। ਸੋ ਅੱਜ ਪੰਜਾਬ ਦੀਆਂ 6 ਜਥੇਬੰਦੀਆਂ, ਜਿਨ੍ਹਾਂ 'ਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, BKU ਬ੍ਰਹਮਕੇ, ਆਜ਼ਾਦ ਕਿਸਾਨ ਕਮੇਟੀ ਦੁਆਬਾ, ਕਿਸਾਨ ਮਜ਼ਦੂਰ ਮੋਰਚਾ, BKU Bhateri, Dashmesh ਕਿਸਾਨ ਯੂਨੀਅਨ, ਇਹਨਾਂ ਛੇਆਂ ਜਥੇਬੰਦੀਆਂ ਨੇ ਫੈਸਲਾ ਕੀਤਾ ਵੀ ਕੱਲ ਨੂੰ 12 ਤੋਂ 2 ਵਜੇ ਤੱਕ ਭਾਨੇ ਸਿੱਧੂ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਟੂਲ ਪਲਾਜ਼ੇ ਜਿਹੜੇ ਆ ਉਹ ਜਾਮ ਕੀਤੇ ਜਾਣਗੇ, ਜਾਮ ਨਾ ਕਹੋ, ਫ੍ਰੀ ਕੀਤੇ ਜਾਣਗੇ, ਟੂਲ ਪਲਾਜ਼ੇ ਫ੍ਰੀ ਕੀਤੇ ਜਾਣਗੇ 12 ਤੋਂ 2 ਕੱਲ ਨੂੰ। ਸੋ ਸਾਰਿਆਂ ਲੋਕਾਂ ਨੂੰ, ਆਮ ਭਰਾਵਾਂ ਨੂੰ ਬੇਨਤੀ ਆ ਵੀ ਜਦੋਂ ਵੀ ਕਿਸੇ ਨਾਲ ਧੱਕਾ ਹੁੰਦਾ, ਜੇ ਅਸੀਂ ਨਹੀਂ ਬੋਲੇ ਤੇ ਇਹ ਜਿਹੜਾ ਧੱਕਾ ਵਾ, ਇਹਦਾ ਜਿਹੜਾ ਚੱਕਰ ਚੱਲ ਰਿਹਾ ਵਾ, ਜ਼ਮਾਨਬੰਦੀ ਕਰਾਉਣ ਦਾ ਚੱਕਰ ਚੱਲ ਰਿਹਾ, ਇਹ ਕਿਸੇ ਤੇ ਵੀ ਪੈ ਸਕਦਾ ਵਾ। ਸੋ ਇਸ ਕਰਕੇ ਕੱਲ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਕੱਲ ਨੂੰ 12 ਤੋਂ 2 ਟੂਲ ਪਲਾਜ਼ੇ ਤੇ ਪਹੁੰਚੋ ਤੇ 29 ਤਰੀਕ ਨੂੰ ਜਿਹੜਾ ਭਾਨੇ ਸਿੱਧੂ ਦੇ ਪਿੰਡ ਇਕੱਠ ਹੋ ਰਿਹਾ ਵਾ, ਉਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਧ ਤੋਂ ਵੱਧ ਸ਼ਮੂਲੀਅਤ ਕਰੂਗੀ ਤੇ ਉਹਦਾ ਸਮਰਥਨ ਕਰੂਗੀ। ਸੋ ਕੱਲ ਨੂੰ ਮਿਲਦੇ ਆ ਸਾਰੇ 12 ਤੋਂ 2 ਟੂਲ ਪਲਾਜ਼ਿਆਂ ਤੇ। ਸਾਰਿਆਂ ਭਰਾਵਾਂ ਨੂੰ ਬੇਨਤੀ ਹੈ ਵੀ ਨਿੱਜਵਾਦ ਤੋਂ ਉੱਤੇ ਉੱਠ ਕੇ, ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਸਾਰੇ ਭਰਾ ਨੇੜਲੇ ਟੂਲ ਪਲਾਜ਼ਿਆਂ ਤੇ ਜ਼ਰੂਰ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ